ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਕੇ ਪਿਆਰਿਓ, ਜੇ ਕਿਸੇ ਦੇ ਨਾਲ ਬਹੁਤ ਜ਼ਿਆਦਾ ਮੋਹ, ਅਟੈਚਮੈਂਟ, ਖਿੱਚ ਬਣੀ ਜਾਂਦੀ ਹੈ, ਜਿਹਦੇ ਤੋਂ ਬਿਨਾਂ ਅਸੀਂ ਰਹਿਣਾ ਮੁਸ਼ਕਿਲ ਸਮਝ ਰਹੇ ਹਾਂ, ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਨੇ ਕਿ ਦੁਨੀਆ ਦੇ ਅੰਦਰ ਕੋਈ ਵੀ ਐਸਾ ਰਿਸ਼ਤਾ ਜਿਸ ਦੇ ਪਿੱਛੇ ਮੋਹ ਰੂਪੀ ਖਿੱਚ, ਅਟੈਚਮੈਂਟ ਬਣੀ ਹੋਈ ਹੈ, ਤੇ ਉਸ ਰਿਸ਼ਤੇ ਨੂੰ ਨਹੀਂ, ਉਸ ਰਿਸ਼ਤੇ ਦੇ ਪਿੱਛੇ ਜਿਹੜਾ ਮੋਹ ਬਣਿਆ ਹੋਇਆ ਹੈ, ਉਸ ਨੂੰ ਤਿਆਗ ਦੇਣਾ ਚਾਹੀਦਾ ਹੈ, ਕਿਉਂਕਿ ਇਹ ਦੁਨੀਆ ਬਿਨਸਨਹਾਰ ਹੈ ਤੇ ਇਸ ਦੇ ਨਾਲ ਅਸੀਂ ਪ੍ਰੇਮ ਪਾ ਕੇ ਕਦੇ ਵੀ ਸਦੀਵੀ ਸੁੱਖ ਨਹੀਂ ਪਾ ਸਕਦੇ, ਤੇ ਫਿਰ ਸੁੱਖ ਕਿੱਥੋਂ ਮਿਲੇਗਾ? ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਨੇ, ਇਹ ਸਾਧ ਸੰਗਤ ਦੇ ਅੰਦਰ ਆ ਕੇ, ਸਤਸੰਗ ਦੇ ਅੰਦਰ ਸੋਝੀ ਪੈਂਦੀ ਹੈ ਕਿ ਪੂਰੇ ਗੁਰੂ ਦੇ ਪਾਸੋਂ ਸੁੱਖ ਮਿਲੇਗਾ, ਜੋ ਹਮੇਸ਼ਾ ਆਨੰਦ ਦੇਗਾ। ਬਾਕੀ ਦੁਨੀਆ ਦੇ ਅੰਦਰੋਂ ਕਦੇ ਵੀ ਕਿਸੇ ਰੂਪ ਦੇ ਅੰਦਰ, ਮੋਹ ਦੇ ਅੰਦਰ ਸਾਨੂੰ ਸੁੱਖ ਨਹੀਂ ਮਿਲ ਸਕਦਾ। ਗੁਰੂ ਅਰਜਨ ਦੇਵ ਜੀ ਦੱਸਦੇ ਨੇ, ਤ੍ਰਿਗੰਤ ਮਾਤ ਪਿਤਾ ਸਨੇਹੰ, ਤ੍ਰਿਗ ਸਨੇਹੰ ਭਰਾਤ ਬਾਂਧਵੈ, ਤ੍ਰਿਗ ਸਨੇਹੰ ਬਨਿਤਾ ਬਿਲਾ ਸੁਤੈ, ਤ੍ਰਿਗ ਸਨੇਹੰ ਗ੍ਰਿਹਾਰਥਕੇ, ਸਾਧ ਸੰਗ ਸਨੇਹ ਸਤਯੰ, ਸੁਖੀਅੰਤ ਬਸੰਤ ਨਾਨਕਹਿ। ਗੁਰੂ ਮਹਾਰਾਜ ਕਹਿੰਦੇ ਨੇ, ਇਹ ਸਾਰੇ ਰਿਸ਼ਤੇ ਜਿਨ੍ਹਾਂ ਦੇ ਪਿੱਛੇ ਮੋਹ ਜੁੜਿਆ ਹੋਇਆ ਹੈ, ਇਸ ਮੋਹ ਨੂੰ ਤਿਆਗਣਾ ਚਾਹੀਦਾ ਹੈ, ਰਿਸ਼ਤਿਆਂ ਨੂੰ ਨਹੀਂ। ਤੇ ਜਦੋਂ ਤੱਕ ਅਸੀਂ ਇਹ ਮੋਹ ਨਹੀਂ ਤਿਆਗਾਂਗੇ, ਸਾਨੂੰ ਸੁੱਖ ਨਹੀਂ ਮਿਲੇਗਾ ਔਰ ਇਹਦੀ ਵੀ ਸੋਝੀ ਸਾਨੂੰ ਸਤਸੰਗ ਚ ਆ ਕੇ ਮਿਲਦੀ ਹੈ। ਸੋ ਸਤਸੰਗ ਚ ਜੁੜੀਏ।